ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਸਾਰੇ ਠੀਕ ਠਾਕ ਹੋ? ਵਾਹਿਗੁਰੂ ਸਭ ਨੂੰ ਠੀਕ ਠਾਕ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਮੇਰਾ ਮੂਡ ਥੋੜਾ ਜਿਹਾ ਅਪਸੈਟ ਆ, ਉਹਦਾ ਰੀਜ਼ਨ ਵੀ ਤੁਹਾਨੂੰ ਦੱਸਦੇ ਹਾਂ ਕੀ ਆ। ਪਹਿਲਾਂ ਬਾਊ ਜੀ ਨੂੰ ਮਿਲੋ, ਆਪਾਂ ਬਹੁਤ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ। ਹੋਰ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਕਰਨ ਭਲੀ ਚਾਹੁੰਦਾ।
ਹਾਂਜੀ, ਆਪਣਾ ਨਾ ਅੱਜ ਆਪਰੇਸ਼ਨ ਦੇ ਲਈ ਜਾ ਰਹੇ ਆ। ਆਪਣਾ ਆਪਰੇਸ਼ਨ ਹੋਣਾ ਯੂਟਰਸ ਤੇ ਓਵਰੀ ਦਾ। ਹਜੇ ਮੈਂ ਤਾਂ ਥੋੜੀ ਜਿਹੀ ਅੰਦਰ ਤੋਂ ਤਿਆਰ ਨਹੀਂ ਸੀ। ਬਾਊ ਜੀ ਨੇ ਸੋਚਿਆ ਵੀ ਚਲੋ ਫਿਰ ਸੀਜ਼ਨ ਆ ਹੁਣ, ਜਿਵੇਂ ਚੌਲ ਵਗੈਰਾ ਲਾਉਣ ਲੱਗ ਜਾਣਾ, ਪਹਿਲਾਂ ਪਹਿਲਾਂ ਕਰਵਾ ਦੇਵਾਂ। ਸ਼ੂਗਰ ਮੇਰੀ ਘਟਣ ਦਾ ਨਾਂ ਨਹੀਂ ਲੈ ਰਹੀ। ਇੱਕ ਵੀ ਸ਼ੂਗਰ ਥੋੜਾ ਜਿਹਾ ਹੁਣ ਪਹਿਲਾਂ ਮੇਨਟੇਨ ਕਰਨਗੇ ਡਾਕਟਰ, ਦੋ ਦਿਨ ਤਾਂ ਨਿਗਰਾਨੀ 'ਚ ਰੱਖਣਗੇ ਵੀ ਸ਼ੂਗਰ ਨੂੰ ਕੰਟਰੋਲ ਕਰ ਲਿਆ ਜਾਵੇ। ਪਹਿਲਾਂ ਗਏ ਸੀ ਡਾਕਟਰ ਕੋਲ ਟੈਸਟ ਕਰਵਾਉਣ, ਤਾਂ ਉਦੋਂ ਵੀ ਸ਼ੂਗਰ ਥੋੜੀ ਜਿਹੀ ਜ਼ਿਆਦਾ ਹੀ ਆ ਗਈ ਸੀ ਉੱਪਰ। ਹੁਣ ਦੇਖਦੇ ਆਂ ਵੀ ਕੀ ਬਣਦਾ ਵਾ। ਦਿਲ ਡਰ ਰਿਹਾ ਹਜੇ ਬਾਬੂ ਜੀ ਅੰਦਰ
ਕੁਝ ਨਹੀਂ ਡਰਨਾ, ਡਰਨਾ ਕਿਹੜੀ ਗੱਲ ਨਾਲ, ਵਧੀਆ ਹੋਣਾ ਵਾਹਿਗੁਰੂ ਵਧੀਆ ਕਰੂਗਾ।
ਫੇਰ ਵੀ ਘਬਰਾਹਟ ਹੋ ਰਹੀ ਆ, ਦੋ ਆਪਰੇਸ਼ਨ ਹੋਣੇ ਨੇ।
ਲੈ ਕੁਛ ਨਹੀਂ, ਵਾਹਿਗੁਰੂ ਜਦ ਬਾਬਾ ਦੀਪ ਸਿੰਘ ਨਾਲ ਆ।
ਹਾਂਜੀ, ਮੇਰੇ ਫਾਈਬਰੋਇਡ ਬਣੇ ਹੋਏ ਨੇ ਯੂਟਰਸ ਤੇ ਓਵਰੀ ਦੇ ਵਿੱਚ, ਤੇ ਉਹਦੇ ਕਰਕੇ ਆਪਾਂ ਨੂੰ ਆਪਰੇਸ਼ਨ ਥੋੜਾ ਡਾਕਟਰ ਨੇ ਕਿਹਾ ਸੀ ਵੀ ਜਲਦੀ ਕਰਵਾ ਲਓ। ਜ਼ਿਆਦਾ ਉਹਨਾਂ ਦਾ ਸਾਈਜ਼ ਪਹਿਲਾਂ ਨਾਲੋਂ ਵੱਧ ਗਿਆ। ਜਦੋਂ ਮੈਂ ਕੈਨੇਡਾ ਗਈ ਸੀ, ਇੱਕ ਦਿ- ਦੋ ਦਿਨ ਪਹਿਲਾਂ ਕਰਵਾ ਕੇ ਗਈ ਸੀਗੀ, ਆਪਣੀ ਚੈੱਕਅਪ ਕਰਵਾ ਕੇ ਗਈ ਸੀ, ਉਸ ਸਮੇਂ ਵੀ ਸਕੈਨ ਵਗੈਰਾ ਹੋਈ ਸੀ, ਤਾਂ ਉਹਦੇ ਵਿੱਚ ਥੋੜੇ ਜਿਹੇ ਸਾਈਜ਼ ਘੱਟ ਸੀਗੇ। ਹੁਣ ਨਾ ਸਾਈਜ਼ ਇੱਕਦਮ ਵੱਧ ਰਹੇ ਨੇ ਉਹਨਾਂ ਦੇ ਵੀ, ਉਹਦਾ ਵੀ ਰੀਜ਼ਨ ਦੇਖਣਾ। ਚਲੋ ਬਾਅਦ ਦੇ ਵਿੱਚ ਉਹ ਟੈਸਟ ਵਗੈਰਾ ਦੇਖਣਗੇ, ਭੇਜਣਗੇ ਉਹਦੇ ਟੈਸਟ ਦੇ ਲਈ। ਤੇ ਡਾਕਟਰ ਨੇ ਕਿਹਾ ਵਾ ਵੀ ਜਿੰਨੀ ਜਲਦੀ ਹੋ ਸਕੇ ਆਪਰੇਸ਼ਨ ਕਰਵਾ ਲਿਆ ਜਾਵੇ ਤਾਂ ਤੁਹਾਡੇ ਲਈ ਬੈਟਰ ਆ। ਮੇਰਾ weight ਵੱਧ ਰਿਹਾ ਸੀ ਇੱਕ ਦਿਨੋਂ ਦਿਨ, ਹੁਣ weight ਦੇ ਉੱਤੇ ਵੀ ਬਹੁਤ ਜ਼ਿਆਦਾ ਫਰਕ ਪੈ ਰਿਹਾ। ਹੁਣ ਅੱਜ ਖਾਲੀ ਪੇਟ ਆ, ਹੁਣ ਖਾਲੀ ਪੇਟ ਡਾਕਟਰ ਨੇ ਬੁਲਾਇਆ ਹੋਇਆ ਵਾ, ਦੁਪਹਿਰ ਦਾ ਟਾਈਮ ਆ। ਹੁਣ ਜਾਂਦੇ ਸਾਰ ਆਪਣੇ ਟੈਸਟ ਕਰਨਗੇ ਪਹਿਲਾਂ, ਜੋ ਵੀ ਰੂਟੀਨ ਟੈਸਟ ਨੇ, ਫਿਰ ਦੇਖਦੇ ਆ ਕਿਵੇਂ ਆ ਸ਼ੂਗਰ। ਜਦ ਕਿ ਇੰਨੇ ਦਿਨ ਤੋਂ ਮਿੱਠਾ ਵੀ ਬਿਲਕੁਲ ਬੰਦ ਕੀਤਾ ਹੋਇਆ।
ਚਲੋ ਉਹ ਹੋ ਹੀ ਜਾਂਦਾ ਜਦ ਸ਼ੂਗਰ ਕਿਰਾਂ ਵਧਿਆ ਹੋਇਆ ਫਿਰ ਦਿੱਕਤ ਆ।
ਹਮ, ਪਤਾ ਨਹੀਂ ਟੈਨਸ਼ਨ ਨਾ ਵੱਧ ਰਹੀ ਹੈ ਮੇਰੀ।
ਟੈਨਸ਼ਨ ਕਾਹਦੀ, ਟੈਨਸ਼ਨ ਨਾ ਕਰਦੇ ਤੁਸੀਂ, ਕੰਮ ਵੀ ਤੁਸੀਂ ਲਈ ਜਾਂਦੇ।
ਬੱਚੇ ਘਰੇ ਨੇ ਸਿਸਟਰ ਦੇ ਕੋਲ, ਤੇ ਹੁਣ ਆਪਾਂ ਸਾਰਾ ਕੁਝ ਲਾ ਕੇ ਆਏ ਆ। ਹੈਂਡ ਵਿੱਚੋਂ ਵੀ ਸਾਰਾ ਕੁਝ ਆਪਾਂ ਨੇ ਉਤਾਰਤਾ ਵੀ, ਕਿਉਂ ਉੱਥੇ ਪਹਿਲਾਂ ਹੀ ਡਾਕਟਰ ਨੇ ਕਿਹਾ ਸੀ ਵੀ ਜੋ ਕੁਝ ਵੀ ਤੁਸੀਂ ਪਾਇਆ ਹੋਇਆ, ਵੇਅਰ ਕਰਿਆ ਵੀ ਕੁਝ ਨਾ ਪਾਇਆ ਹੋਵੇ, ਤੁਸੀਂ ਆਪਣਾ ਉਤਾਰ ਕੇ ਆਇਓ ਘਰੇ। ਹੁਣੀ ਡਾਕਟਰ ਨਾਲ ਮੈਂ ਕੰਸਲਟ ਕੀਤਾ ਸੀ, ਫੋਨ ਦੇ ਉੱਤੇ ਵੀ ਗੱਲ ਕੀਤੀ ਸੀਗੀ ਵੀ ਜੇ ਸੁਬਾਹ ਆ ਜਾਈਏ, ਅੱਜ ਵੀ ਨਾ ਤੇ ਰਾਤ ਰੁਕਣਾ ਪਵੇ। ਉਹ ਕਹਿੰਦਾ ਸ਼ੂਗਰ ਕਰਕੇ ਤੁਹਾਨੂੰ ਪਹਿਲਾਂ ਅਸੀਂ ਆਪਣੇ ਉਹਦੇ ਵਿੱਚ ਰੱਖਣਾ ਵਾ, ਤੁਸੀਂ ਆ ਜਾਓ। ਸਿਰ ਨਹਾ ਲਿਆ ਸੀ ਆਪਾਂ ਨੇ, ਸਿ- ਬਿਲਕੁਲ ਵਾਸ਼ ਕਰਕੇ ਚੱਲੇ ਆ, ਫਿਰ ਕਈ ਦਿਨ ਨਹਾ ਨਹੀਂ ਹੋਣਾ ਹੈਗਾ ਸਿਰ। ਆਪਾਂ ਕਰਵਾ ਰਹੇ ਹਾਂ ਲੁਧਿਆਣੇ ਆਪਰੇਸ਼ਨ। ਡਾਕਟਰ ਬਹੁਤ ਬਹੁਤ ਵਧੀਆ ਵਾ। ਸਿਸਟਰ ਨੇ ਪਹਿਲਾਂ ਕਰਵਾਏ ਨੇ ਉੱਥੇ ਦੋ ਤਿੰਨ ਆਪਰੇਸ਼ਨ ਦੀਦੀ ਦੇ ਹੋਏ ਨੇ, ਫਿਰ ਦੀਦੀ ਦੀ ਬੇਟੀ ਦਾ ਵੀ ਉੱਥੇ ਆਪਰੇਸ਼ਨ ਹੋਇਆ ਸੀ, ਬਹੁਤ ਵਧੀਆ ਰਿਹਾ ਉਹਨਾਂ ਦਾ। ਚਲੋ ਸਕਸੈਸਫੁਲ ਡਾਕਟਰ ਵਧੀਆ ਵਾ।
ਇੱਕ ਤਾਂ ਹੁਣ ਗਰਮੀ ਦੇ ਵਿੱਚ ਨਾਮ ਸੁਣ ਕੇ ਹੀ ਆਪਰੇਸ਼ਨ ਦਾ ਡਰ ਆਉਂਦਾ ਨਾ, ਘਬਰਾਹਟ ਸਟਾ ਹੋ ਸਟਾਰਟ ਹੋ ਜਾਂਦੀ ਹੈ ਮੇਰੀ। ਇੱਕ ਗਰਮੀ ਆ, ਇੱਕ ਵੈਸੇ ਹੀ ਆਟੋਮੈਟਿਕ ਉਹ ਹੁੰਦਾ ਵਾ। ਉਸ ਤੋਂ ਬਾਅਦ ਆਪਾਂ ਫੇਰ ਸਿਹਤ ਠੀਕ ਹੋਣ ਤੋਂ ਬਾਅਦ ਫੇਰ ਜਾਵਾਂਗੇ ਘੁੰਮਣ ਬੱਚਿਆਂ ਨੂੰ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਲੈ ਕੇ। ਚਲੋ ਜੀ, ਅੱਗੇ ਜਾ ਕੇ ਹੁਣ ਤੁਹਾਨੂੰ ਮਿਲਾਂਗੇ, ਦੱਸਦੇ ਆ ਤੁਹਾਨੂੰ ਹੋਸਪਿਟਲ ਕਿਵੇਂ ਆ। ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਐਡਮਿਟ ਹੋ ਗਏ। ਸਵੇਰੇ ਹੋਏਗਾ ਆਪਰੇਸ਼ਨ, ਜੋ ਟੈਸਟ ਵਗੈਰਾ ਨੇ ਉਹ ਲਿਜਾ ਚੁੱਕੇ ਨੇ। ਕੱਲ੍ਹ ਦੇਖੋ, ਦੇਖਦੇ ਹਾਂ ਵੀ ਕਿੰਨੇ ਟਾਈਮ ਤੇ ਕਰਨਗੇ ਆਪਰੇਸ਼ਨ। ਹੁਣ ਖਾਲੀ ਪੇਟ ਰਹਿਣ ਨੂੰ ਕਿਹਾ ਕੱਲ੍ਹ ਸੁਬਾਹ ਤੱਕ। ਮੂੰਹ ਸੁੱਕ ਰਿਹਾ ਹੁਣ ਮੇਰਾ ਤਾਂ। ਆਪਾਂ ਨੇ ਲੈ ਲਿਆ ਪ੍ਰਾਈਵੇਟ ਰੂਮ ਲੈ ਲਿਆ ਤਾਂ ਜੋ ਨਾਲ ਵੀ ਜੋ ਮੇਰੇ ਰਹੇਗਾ ਵੀ ਉਹਨੂੰ ਆਰਾਮਦਾਇਕ ਰਹੇ ਵਾਰਡ ਦੇ ਨਾਲੋਂ। ਬਾਕੀ ਵਾਹਿਗੁਰੂ ਸਹਾਈ ਰਹਿਣ, ਵਧੀਆ ਠੀਕ ਠਾਕ ਹੋ ਜਾਵੇ ਆਪਰੇਸ਼ਨ। ਕਿਉਂਕਿ ਮੈਂ ਆਪਣੀ ਹਿਸਟਰੀ ਦੱਸੀ ਹੈ, ਜਿਵੇਂ ਮੇਰੀ ਦਵਾਈਆਂ ਚੱਲਦੀਆਂ ਨੇ ਨੀਂਦ ਦੀਆਂ, ਡਿਪਰੈਸ਼ਨ ਦੀਆਂ, ਇਸ ਕਰਕੇ ਥੋੜ੍ਹਾ ਜਿਹਾ ਦਵਾਈ ਦੀ ਡੋਜ਼ ਦੇ ਵਿੱਚ ਉਹਨਾਂ ਨੂੰ ਲੱਗ ਰਿਹਾ ਵੀ। ਹੁਣ ਆਪਰੇਸ਼ਨ ਤੋਂ ਬਾਅਦ ਮਿਲਾਂਗੇ।